ਹਾਂਜੀ, ਮੈਂ ਤੁਹਾਡੀ ਆਪਣੀ ਪਟਿਆਲੇ ਵਾਲੀ ਜਸਲੀਨ, ਤਿੰਨ ਸੌ ਇਕਿਆਸੀ ਬਟਾ ਸੱਠ ਸੱਤ ਜੱਟਾਂ ਵਾਲਾ ਚੌਂਤਰਾ, ਲੱਕੜ ਮੰਡੀ, ਪਟਿਆਲਾ ਤੋਂ ਗੱਲ ਕਰ ਰਹੀ ਹਾਂ। ਮੈਂ ਅੱਜ ਤੁਹਾਨੂੰ ਸਿਮਰਨ ਉਰਫ ਗਗਨਦੀਪ ਦੇ ਕੁਝ ਸੱਚਾਈਆਂ ਦੱਸਣ ਜਾ ਰਹੀ ਹਾਂ, ਜੋ ਪਿਛਲੇ ਸਮਿਆਂ ਦੇ ਵਿੱਚ ਉਹਨੇ ਸਾਡੇ ਨਾਲ ਜਾਂ ਹੋਰ ਵੀ ਜਿਹਦੇ ਜਿਹਦੇ ਨਾਲ ਉਹਨੇ ਜੋ ਜੋ ਵੀ ਕੀਤਾ, ਉਹਦੇ ਬਾਰੇ ਵਿਸਥਾਰ ਪੂਰਵਕ ਤਾਂ ਨਹੀਂ, ਪਰ ਮੋਟਾ-ਮੋਟਾ ਜ਼ਰੂਰ ਚਾਨਣਾ ਪਾਉਣਾ ਚਾਹੁੰਦੀ ਹਾਂ। ਸਭ ਤੋਂ ਪਹਿਲਾਂ ਇਹਨੇ ਸਾਡੇ ਨਾਲ ਜੋ ਧੋਖਾ ਦੋ ਹਜ਼ਾਰ ਵੀਹ ਇੱਕੀ 'ਚ ਸਾਡੇ ਡੇਰੇ ਤੇ ਅਟੈਕ ਕਰਾਇਆ, ਸਾਡੀ ਸਾਡੇ ਨਾਲ ਇੰਨਾ ਕੁਝ ਕਰਨ ਤੋਂ ਬਾਅਦ ਪੂਰੇ ਪਰ ਪਟਿਆਲੇ ਦਾ ਪ੍ਰਸ਼ਾਸਨ ਤੱਕ ਹਿੱਲ ਗਿਆ। ਅਸੀਂ ਆਪਣੇ ਧਰਨ ਆਪਣਾ ਹੱਕ ਲੈਣ ਲਈ ਧਰਨੇ ਪ੍ਰਦਰਸ਼ਨ, ਪਤਾ ਨਹੀਂ ਕੀ ਕੁਛ ਕੀਤਾ, ਪਰ ਅਸੀਂ ਵੀ ਇਸ ਨੂੰ ਸਲਾਖਾਂ ਦੇ ਪਿੱਛੇ ਤੱਕ ਨਾ ਪਹੁੰਚਾ ਸਕੇ, ਕਿਉਂਕਿ ਇਹ ਇਹਨੇ ਪੈਸੇ ਦੀ ਮਾਰ, ਲੋਕਾਂ ਨੂੰ ਬਲੈਕਮੇਲ ਕਰਕੇ, ਲੋਕਾਂ ਤੋਂ ਪੈਸੇ ਲੈ ਕੇ, ਜ਼ਬਰੀ ਕਿਸੇ ਨੂੰ ਬਲੈਕਮੇਲ ਕਰਨਾ ਜਾਂ ਬੜੇ ਬੜੇ ਅਫਸਰਾਂ ਦੀਆਂ ਫੋਟੋਆਂ ਨੂੰ, ਛਵੀਆਂ ਨੂੰ ਖਰਾਬ ਕਰਕੇ ਆਪਣਾ ਐਡਾ ਉੱਚੇ ਤੱਕ ਨਾਮ ਬਣਾਉਣ ਦੀ, ਆਪਣੇ ਆਪ ਨੂੰ ਸਹੀ ਸਾਬਤ ਸਾਬਤ ਕਰਨ ਲਈ ਪਤਾ ਨਹੀਂ ਕੀ ਕੁਛ ਕੀਤਾ। ਦੂਜਾ ਧੋਖਾ ਇਹਨੇ ਕੀਤਾ ਉਸ ਨੌਜਵਾਨ ਮੇਰੇ ਵੀਰ ਮਿੱਠੂ ਲੱਡਾ ਸਰਪੰਚ ਨਾਲ, ਜਿਹਨੂੰ ਇਹਨੇ ਇੱਕ ਫੀਮੇਲ, ਇੱਕ ਕੁੜੀ ਬਣ ਕੇ ਉਹਦੇ ਮੂਹਰੇ ਇੱਕ ਆਪਣੇ ਆਪ ਨੂੰ ਰੁਸ਼ਨਾ ਕੇ ਪੇਸ਼ ਕਰਤਾ ਕਿ ਮੈਂ ਇੱਕ ਮਹੰਤਾਂ ਦੀ ਗੋਦ ਲਈ ਹੋਈ ਕੁੜੀ ਆ, ਮੇਰੇ ਨਾਲ ਵਿਆਹ ਕਰਾ ਲੈ, ਵੀ ਮੈਂ ਤਾਂ ਮਹੰਤਾਂ ਦੇ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ, ਮੇਰੇ ਨਾਲ ਵਿਆਹ ਕਰਾ ਕੇ ਤੇਰੀ ਜ਼ਿੰਦਗੀ ਸੈਟਲ ਹੋ ਜੂਗੀ। ਜੋ ਮੇਰੇ ਗੁਰੂਆਂ ਨੇ ਮੈਨੂੰ, ਜਿਨ੍ਹਾਂ ਨੇ ਮੈਨੂੰ ਧੀ ਬਣਾਇਆ ਹੋਇਆ ਸੀ, ਜੋ ਵੀ ਪੈਸਾ ਹੈ ਜਾਂ ਜੋ ਵੀ ਹੈ, ਉਹ ਮੇਰੇ ਕੋਲ ਕੁਛ ਨਹੀਂ ਹੈਗਾ, ਮੈਂ ਸਭ ਕੁਛ ਉਹਨਾਂ ਨੂੰ ਛੱਡ ਕੇ ਆ ਗਈ। ਜੋ ਉਹਦੇ ਕੋਲ ਸੀ ਵੀਰੇ ਕੋਲ, ਉਲਟਾ ਉਹਦਾ ਵੀ ਸਭ ਕੁਛ ਇਹਨੇ ਹੜੱਪ ਕਰ ਲਿਆ। ਤੇ ਬਾਅਦ ਵਿੱਚ ਉਹਦੇ ਉੱਤੇ ਕਿਹਦਾ ਨਾਮ ਇੱਕ ਔਰਤ ਦਾ, ਔਰਤ ਹੋਣ ਦੇ ਨਾਤੇ ਇੱਕ ਡੌਰੀ ਦੇ ਕੇਸ ਕੀਤੇ, ਜੋ ਕਿ ਇੱਕ ਔਰਤ ਹੈ ਵੀ ਨਹੀਂ। ਦੂਜੀ ਗੱਲ, ਇਹਨੇ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਸਰੂਪ ਦੀ ਬੇਅਦਬੀ ਕੀਤੀ ਸਮਲਿੰਗੀ ਵਿਆਹ ਕਰਾ ਕੇ। ਤਾਂ ਜੋ ਦੇਖੋ, ਸਮਲਿੰਗੀ ਵਿਆਹ ਨੂੰ ਦਰਬਾਰ ਆਪਣਾ ਨਹੀਂ ਪਰਮਿਸ਼ਨ ਦਿੰਦਾ ਸ਼੍ਰੋਮਣੀ ਕਮੇਟੀ ਜਾਂ ਅਕਾਲ ਤਖਤ ਸਾਹਿਬ ਪਰਮਿਸ਼ਨ ਨਹੀਂ ਦਿੰਦਾ, ਪਰ ਇਹਨੇ ਫਿਰ ਵੀ ਸਮਲਿੰਗੀ ਵਿਆਹ ਕਰਾ ਕੇ ਉੱਥੇ ਦਾ ਫੀਮੇਲ ਦਾ ਇੱਕ ਆਧਾਰ ਕਾਰਡ ਪੇਸ਼ ਕਰਕੇ ਆਪਣੇ ਆਪ ਨੂੰ ਇੱਕ ਕੁੜੀ ਸਾਬਿਤ ਕਰਕੇ ਉਸ ਮੁੰਡੇ ਨਾਲ ਵਿਆਹ ਕਰਾਇਆ। ਫਿਰ ਜਦੋਂ ਉਸ ਮੁੰਡੇ ਨੂੰ ਸੱਚਾਈ ਪਤਾ ਲੱਗੀ ਕੁਝ ਦਿਨ ਬਾਅਦ, ਕੁਝ ਦਿਨ ਬਾਅਦ ਜਦੋਂ ਸੱਚਾਈ ਪਤਾ ਲੱਗੀ ਹਨਾ ਕਿ ਆਪਣੇ ਹਸਬੈਂਡ ਵਾਈਫ ਦੀ ਇੱਕ ਜ਼ਿੰਦਗੀ ਜਿਵੇਂ ਹੁੰਦੀ ਹੈ, ਜਦੋਂ ਉਹਨਾਂ ਨੇ ਉਹ ਸੰਭੋਗਿਕ ਆਪਣੀ ਜ਼ਿੰਦਗੀ ਬਿਤਾਉਣੀ ਸ਼ੁਰੂ ਕੀਤੀ, ਤਾਂ ਜਦੋਂ ਉਸ ਮੁੰਡੇ ਦੇ ਅੱਗੇ ਸੱਚਾਈ ਪੇਸ਼ ਹੋਈ ਤਾਂ ਉਸਨੇ ਇਹਨੂੰ ਛੱਡਤਾ। ਤਾਂ ਉਹ ਉਹਦੇ ਉਹਦੇ 'ਤੇ ਇਹਨੇ ਖਰਚੇ ਦਾ ਪਤਾ ਨਹੀਂ ਕਿਹੜੇ ਕਿਹੜੇ ਕੇਸ, ਉਹਨੂੰ ਜੇਲ੍ਹਾਂ ਕਰਾਤੀਆਂ, ਬੁਰੇ ਬੁਰੇ ਹਾਲ ਇਹੋ ਜਿਹੇ ਕਰਨ ਵਾਲੇ ਸੀਗੇ ਮੰਤਰੀ ਸੰਤਰੀ, ਕਿਉਂਕਿ ਉਹਨਾਂ ਨੇ ਇਹਦਾ ਮੈਡੀਕਲ ਨਾ ਕਰਾਇਆ। ਉਹ ਸਰ ਉਹਨਾਂ ਨੇ ਇਹਨੂੰ ਨਾ ਪਹਿਲਾਂ ਚੈੱਕ ਕਰਿਆ ਵੀ ਇਹ ਤਾਂ ਪਹਿਲਾਂ ਇੱਕ ਮੁੰਡਾ ਸੀਗਾ, ਇਹ ਕਿਹੜਾ ਕੁੜੀ ਸੀਗਾ। ਚਲੋ ਫਿਰ ਵੀ ਮੈਂ ਤਾਂ ਇਸ ਗੱਲ ਨੂੰ ਵੀ ਕਿਹਦੇ ਨਾਲ ਮੋਹ ਨਹੀਂ ਕਰ ਰਹੀ, ਚਲੋ ਇਹ ਫਕੀਰ ਬਣ ਗਿਆ, ਠੀਕ ਹੈ। ਪਰ ਤੀਜਾ ਜਿਹੜਾ ਨੇ ਥੋੜ੍ਹੇ ਦਿਨ ਪਹਿਲਾਂ ਹੀ ਉੱਥੇ ਜਾ ਕੇ ਹਾਈ ਕੋਰਟ ਦੇ ਜੱਜ ਸਾਹਿਬ ਨੂੰ ਇੰਨਾ ਮਾੜਾ ਚੰਗਾ ਬੋਲਿਆ, ਵਕੀਲਾਂ ਨੂੰ ਇੰਨਾ ਮਾੜਾ ਚੰਗਾ ਬੋਲਿਆ, ਫਿਰ ਵਕੀ ਪੂਰੀ ਵਕੀਲ ਯੂਨੀਅਨ ਦੀ ਉੱਥੇ ਉਹ ਇਹਨੇ ਛਵੀ ਖਰਾਬ ਕੀਤੀ, ਉਹ ਉੱਥੇ ਜਾ ਕੇ ਤਾੜੀਆਂ ਮਾਰ, ਜਲੂਸ ਕੱਢ, ਬੁਰੇ ਬੁਰੇ। ਇਹ ਮਹੰਤਾਂ ਦੇ ਗੱਲ ਨੇ, ਇਹਦੇ ਤੇ ਹੁਣ ਪਰਚਾ ਵੀ ਹੋ ਗਿਆ।
ਪਰਚੇ ਵੀ ਹੋ ਗਏ।
ਤਾਂ ਮੈਂ ਪਟਿਆਲੇ ਵਾਲਿਆਂ ਨੂੰ ਹੱਥ ਜੋੜ ਕੇ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਇਹਦੀਆਂ ਕੋਈ ਗੱਲਾਂ 'ਚ ਨਾ ਆਓ। ਇਹ ਇੱਥੇ ਪਟਿਆਲੇ ਵਿੱਚ ਘੁੰਮਦਾ ਏ ਵੀ ਮੈਂ ਪਟਿਆਲੇ ਦਾ ਮਾਲਕ ਹਾਂ ਜੀ। ਨਹੀਂ, ਪਟਿਆਲੇ ਦਾ ਜੋ ਮਾਲਕ ਆ ਤੁਹਾਨੂੰ ਸਭ ਨੂੰ ਪਤਾ, ਤੁਹਾਡੇ ਇਲਾਕੇ 'ਚ ਜਿਹੜੇ ਜਿਹੜੇ ਮਹੰਤ ਵਧਾਈ ਲੈਣ ਆਉਂਦੇ ਨੇ, ਤੁਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਬਕਾਇਦਾ ਅੱਜ ਤੋਂ ਨਹੀਂ ਬਹੁਤ ਸਮਿਆਂ ਤੋਂ ਹੀ ਜਾਣਦੇ ਹੋ। ਤੁਹਾਨੂੰ ਉਹਨਾਂ ਦੇ ਅਸਲੀ ਘਰ ਦਰ, ਡੇਰੇ, ਦਰਿਆਰ ਸਭ ਕੁਝ ਪਤਾ ਨੇ, ਉਹ ਕਿੱਥੇ ਰਹਿੰਦੇ ਨੇ। ਨਾ ਮਹੰਤ ਵਿਆਹ ਕਰਾਉਂਦੇ ਨੇ, ਨਾ ਮਹੰਤ ਕਿਸੇ ਨਾਲ ਲੜਾਈਆਂ ਝਗੜੇ ਕਰਦੇ ਨੇ। ਮਹੰਤਾਂ ਦਾ ਰੁਤਬਾ ਤੁਹਾਨੂੰ ਸਾਰਿਆਂ ਨੂੰ ਪਤਾ ਏ। ਪਲੀਜ਼ ਰਿਕੁਐਸਟ ਆ ਵੀ ਇਹਦੇ ਮਗਰ ਲੱਗ ਕੇ ਕੋਈ ਵੀ ਪਟਿਆਲਾ ਵਾਸੀ ਕੋਈ ਐਸੀ ਕੋਈ ਗੱਲਬਾਤ ਨਾ ਕਰੇ। ਇਸ ਲਈ ਜੇਕਰ ਤੁਸੀਂ ਸਾਰੇ ਮਹੰਤਾਂ ਨੂੰ ਮਿਲਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਉਹਨਾਂ ਦੇ ਡੇਰਿਆਂ ਤੇ ਜਾ ਕੇ ਵੀ ਮਿਲ ਸਕਦੇ ਹੋ। ਇਹ ਤਾਂ ਤੁਹਾਨੂੰ ਪਤਾ ਕਿਤੇ ਰਹਿੰਦਾ ਹੀ ਨਹੀਂ ਹੈਗਾ, ਕਿਉਂਕਿ ਇਹ ਸਭ ਕੁਝ ਆਪਣਾ ਵੇਚ ਵੱਟ ਕੇ ਜਾ ਚੁੱਕਿਆ ਪਟਿਆਲੇ 'ਚੋਂ।
ਹੁਣ ਵੀ ਪਟਿਆਲਾ ਦਾ ਮਾਹੌਲ ਖਰਾਬ ਕਰਨੇ ਦੀ ਤਿਆਰ ਵਿੱਚ ਹੈ।
ਇਹ ਪਟਿਆਲੇ ਦਾ ਮਾਹੌਲ ਖਰਾਬ ਕਰਨ ਲਈ ਪੂਰਾ ਇਹਨੇ ਜ਼ੋਰ ਲਾ ਰੱਖਿਆ ਵੀ ਕਿਸੇ ਨਾ ਕਿਸੇ ਤਰੀਕੇ ਪਟਿਆਲੇ ਦਾ ਮਾਹੌਲ ਖਰਾਬ ਕਰਿਆ ਜਾਵੇ। ਪਰ ਅਸੀਂ ਵੀ ਪ੍ਰਸ਼ਾਸਨ ਦੇ ਨਾਲ ਖੜੇ ਹਾਂ, ਅਸੀਂ ਵੀ ਪਟਿਆਲੇ ਦਾ ਮਾਹੌਲ ਖਰਾਬ ਨਹੀਂ ਹੋਣ ਦੇਣਾ।
ਝੂਠੀ ਮਾਲਕੀਆ, ਝੂਠੀ ਮਲਕੀਅਤ।
ਝੂਠੀ ਜਿਹੜੀ ਮਲਕੀਅਤ ਇਹ ਸਭ ਤੇ ਉੱਤੇ ਕਰ ਰਿਹਾ ਨਾ ਕਿ ਮੈਂ ਪਟਿਆਲੇ ਦਾ ਮਾਲਕ ਬਣ ਗਿਆ ਜਾਂ ਇਹ ਹੋ ਗਿਆ ਵੀ ਪਟਿਆਲੇ 'ਚ ਮੈਂ ਆਹ ਕਰ ਦੂੰ, ਉਹ ਕਰ ਦੂੰ, ਕੁਛ ਨਹੀਂ ਹੋਊਗਾ। ਨਾ ਪਟਿਆਲੇ ਦਾ ਅਸੀਂ ਮਾਹੌਲ ਅੱਜ ਖਰਾਬ ਹੋਣ ਦੇਣਾ, ਨਾ ਅਸੀਂ ਕੱਲ੍ਹ ਖਰਾਬ ਹੋਣ ਦੇਣਾ। ਸੋ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਹਿੰਦ।
ਸਰਬੱਤ ਦਾ ਭਲਾ।